ਕਈ ਵਾਰ ਜ਼ਿੰਦਗੀ ਇਨਸਾਨ ਨੂੰ ਐਸੇ ਮੁਕਾਮ ਦੇ ਉੱਪਰ ਖੜ੍ਹਾ ਕਰ ਦਿੰਦੀ ਹੈ, ਨਾ ਤਾਂ ਉਸ ਵਕਤ ਇਨਸਾਨ ਅਗਾਂਹ ਜੋਗਾ ਹੁੰਦਾ ਹੈ, ਨਾ ਪਿਛਾਂਹ ਜੋਗਾ। ਇੱਕ ਐਦਾਂ ਦੀ ਹੀ ਘਟਨਾ ਜੋ ਕਿ ਗਗਨ ਦੇ ਨਾਲ ਵਾਪਰੀ, ਜਦੋਂ ਉਹ ਵਿਦੇਸ਼ ਤੋਂ ਵਾਪਸ ਆਇਆ ਤੇ ਉਸ ਦੀ ਜ਼ਿੰਦਗੀ ਬਿਲਕੁਲ ਹੀ ਜੋ ਕਿ ਇੱਕ ਕਿਨਾਰੇ ਦੇ ਉੱਪਰ ਲੱਗੀ ਖੜ੍ਹੀ ਸੀ, ਜਦੋਂ ਉਸ ਦਾ ਪਿਤਾ ਦੂਜਾ ਵਿਆਹ ਕਰਵਾ ਰਿਹਾ ਸੀ। ਜਿਵੇਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪਿਤਾ ਦੂਜਾ ਵਿਆਹ ਕਰਵਾ ਰਿਹਾ ਹੈ ਤੇ ਸਿੱਧਾ ਪੈਲੇਸ ਦੇ ਵਿੱਚ ਪਹੁੰਚ ਜਾਂਦਾ ਹੈ। ਉਸ ਵਿਆਹ ਦੇ ਵਿੱਚ ਕਾਫੀ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਅਤੇ ਹੋਰ ਵੀ ਆਂਢ ਗੁਆਂਢ ਇਕੱਠਾ ਹੋਇਆ ਸੀ। ਆਪਣੇ ਪਿਤਾ ਨੂੰ ਲੱਭਦਾ ਲੱਭਦਾ ਉਸੇ ਜਗ੍ਹਾ ਦੇ ਉੱਪਰ ਪਹੁੰਚ ਜਾਂਦਾ ਹੈ ਜਿੱਥੇ ਉਸ ਦਾ ਪਿਤਾ ਦੂਜਾ ਵਿਆਹ ਕਰਵਾ ਰਿਹਾ ਹੁੰਦਾ ਹੈ ਤੇ ਉਸ ਸਮੇਂ ਆਪਣੇ ਪਿਤਾ ਨੂੰ ਇੱਕ ਐਸਾ ਗਿਫਟ ਦਿੰਦਾ ਹੈ ਜਿਸ ਨੂੰ ਦੇਖ ਕੇ ਉਸ ਦੇ ਪਿਤਾ ਦੀਆਂ ਚੀਕਾਂ ਨਿਕਲ ਜਾਂਦੀਆਂ। ਜੀ ਹਾਂ, ਪਿੰਡ ਚੌਂਕ ਵਿੱਚ ਰਹਿਣ ਵਾਲੇ ਬਲਵਿੰਦਰ ਸਿੰਘ ਦੇ ਪਰਿਵਾਰ ਨੂੰ ਪਿੰਡ ਦੇ ਸਭ ਤੋਂ ਚੰਗੇ ਪਰਿਵਾਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਸੀ। ਬਲਵਿੰਦਰ ਇੱਕ ਆਮ ਕਿਸਾਨ ਸੀ। ਉਸ ਦਾ ਸੁਪਨਾ ਸੀ ਕਿ ਉਸ ਦਾ ਪੁੱਤ ਗਗਨ ਉਹ ਉਚਾਈਆਂ ਨੂੰ ਛੂਹੇ। ਗਗਨ ਜੋ ਕਿ ਇੱਕ ਤੇਜ਼ ਦਿਮਾਗ ਵਿਦਿਆਰਥੀ ਸੀ, ਪਿੰਡ ਦੇ ਸਕੂਲ ਵਿੱਚ ਸਭ ਤੋਂ ਅੱਗੇ ਰਹਿੰਦਾ। ਮਾਂ ਪਰਮਜੀਤ ਕੌਰ ਆਪਣੇ ਪੁੱਤ ਦੀ ਚਮਕਦੀ ਭਵਿੱਖ ਦੀ ਉਡੀਕ ਕਰਦੀ, ਉਸ ਨੂੰ ਹਰ ਰੋਜ਼ ਦੱਸਦੀ ਕਿ ਇੱਕ ਦਿਨ ਉਹ ਵੱਡਾ ਅਫਸਰ ਬਣੇਗਾ। ਪਰ ਜ਼ਿੰਦਗੀ ਹਮੇਸ਼ਾ ਵੈਸੀ ਨਹੀਂ ਰਹਿੰਦੀ ਜਿਵੇਂ ਅਸੀਂ ਸੋਚਦੇ ਹਾਂ। ਗਗਨ ਨੇ ਯੂਨੀਵਰਸਿਟੀ ਦੀ ਪੜ੍ਹਾਈ ਮੁਕੰਮਲ ਕਰਕੇ ਵੱਡੇ ਸੁਪਨੇ ਦੇਖਣੇ ਸ਼ੁਰੂ ਕਰ ਦਿੱਤੇ, ਪਰ ਹਾਲਤ ਅਜਿਹੇ ਬਣੇ ਕਿ ਡਿਗਰੀ ਹੋਣ ਦੇ ਬਾਵਜੂਦ ਵੀ ਨੌਕਰੀ ਨਾ ਮਿਲੀ। ਪਰਮਜੀਤ ਨੇ ਆਪਣੇ ਪੁੱਤ ਦੀ ਹੌਸਲਾ ਅਫਜ਼ਾਈ ਕੀਤੀ, ਪਰ ਇੱਕ ਦਿਨ ਉਸ ਨੂੰ ਬੜਾ ਮਾੜਾ ਮਹਿਸੂਸ ਹੋਣ ਲੱਗਿਆ। ਬਲਵਿੰਦਰ ਨੇ ਉਸ ਦੀ ਹਿੰਮਤ ਵਧਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਗੱਲਾਂ ਕਈ ਵਾਰ ਤਨਕਾ ਦੇਣ ਵਾਲੀਆਂ ਹੋ ਜਾਂਦੀਆਂ। ਇੱਕ ਦਿਨ ਜੋ ਗਗਨ ਬਹੁਤ ਹੀ ਪਰੇਸ਼ਾਨੀ ਵਿੱਚ ਆ ਗਿਆ ਸੀ, ਉਸਨੇ ਸੋਚਿਆ ਕਿ ਮੈਂ ਇੰਨਾ ਪੜ੍ਹਿਆ ਹਾਂ, ਇੰਨੀਆਂ ਡਿਗਰੀਆਂ ਕੀਤੀਆਂ ਨੇ, ਇੰਨੀਆਂ ਡਿਗਰੀਆਂ ਕੀਤੀਆਂ ਮੇਰੇ ਕਿਸ ਕੰਮ ਦੀਆਂ। ਉਹ ਆਪਣੇ ਘਰ ਵਾਲਿਆਂ ਨੂੰ ਬਿਨਾਂ ਦੱਸੇ ਚੁੱਪਚਾਪ ਦਿੱਲੀ ਚਲਾ ਗਿਆ। ਉੱਥੇ ਕਿਸੇ ਦੋਸਤ ਦੀ ਮਦਦ ਨਾਲ ਵਿਦੇਸ਼ ਜਾਣ ਦੀ ਯੋਜਨਾ ਬਣਾਈ। ਕੁਝ ਮਹੀਨਿਆਂ ਬਾਅਦ ਦੁਬਈ ਪਹੁੰਚ ਗਿਆ। ਦੁਬਈ ਵਿੱਚ ਪਹਿਲਾਂ ਮੁਸ਼ਕਲਾਂ ਮਿਲੀਆਂ, ਪਰ ਆਖਰਕਾਰ ਉਹ ਇੱਕ ਵੱਡੀ ਕੰਪਨੀ ਦੇ ਵਿੱਚ ਕੰਮ ਮਿਲਣ ਵਿੱਚ ਕਾਮਯਾਬ ਹੋ ਗਿਆ। ਉੱਧਰ ਉਸਦੇ ਮਾਤਾ-ਪਿਤਾ ਉਸ ਨੂੰ ਬਹੁਤ ਹੀ ਵੱਡਾ ਧੱਕਾ ਲੱਗਿਆ ਕਿ ਸਾਡਾ ਐਡਾ ਹੋਣਹਾਰ ਪੁੱਤ, ਜੋ ਕਿ ਪੜ੍ਹਨ ਦੇ ਵਿੱਚ ਇੰਨਾ ਹੁਸ਼ਿਆਰ ਸੀ, ਸਾਡਾ ਇਕੱਲਾ ਇਕਹਿਰਾ ਪੁੱਤ ਜੋ ਕਿ ਡਿਪਰੈਸ਼ਨ ਦੇ ਵਿੱਚ ਆ ਕੇ ਇਸ ਵਕਤ ਕਿੱਥੇ ਚਲਾ ਗਿਆ। ਉਹਨਾਂ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਗਗਨ ਕਿਤੇ ਵੀ ਨਹੀਂ ਲੱਭਿਆ। ਉਹਨਾਂ ਨੇ ਹਰ ਇੱਕ ਦੋਸਤ ਮਿੱਤਰ ਦੇ ਨਾਲ ਗੱਲਬਾਤ ਕੀਤੀ ਅਤੇ ਉਸਨੇ ਹਰ ਇੱਕ ਰਿਸ਼ਤੇਦਾਰੀ ਦੇ ਵਿੱਚ ਗੱਲਬਾਤ ਕੀਤੀ ਕਿ ਸ਼ਾਇਦ ਕਈ ਵਾਰ ਇਨਸਾਨ ਡਿਪਰੈਸ਼ਨ ਦੇ ਵਿੱਚ ਆ ਕੇ ਕਿਸੇ ਰਿਸ਼ਤੇਦਾਰੀ 'ਚ ਚਲਿਆ ਜਾਂਦਾ ਹੈ ਜਾਂ ਦੋਸਤ ਮਿੱਤਰ ਦੇ ਘਰ ਚਲਿਆ ਜਾਂਦਾ ਹੈ। ਉਹਨਾਂ ਨੇ ਪੁਲਿਸ ਦੇ ਵਿੱਚ ਵੀ ਐਫ ਆਈ ਆਰ ਦਰਜ ਕਰਾਈ ਕਿ ਕਿਸੇ ਲੋਟ ਪਤਾ ਲੱਗ ਜਾਵੇ ਕਿ ਸਾਡਾ ਗਗਨ ਹੈ ਕਿੱਥੇ, ਪਰ ਕਿਤੇ ਵੀ ਕੋਈ ਆਸ ਨਾ ਉਮੀਦ, ਉਹਨਾਂ ਨੂੰ ਗਗਨ ਕਿਤੇ ਵੀ ਨਹੀਂ ਮਿਲਿਆ।
ਪਰਮਜੀਤ ਕੌਰ ਜੋ ਕਿ ਆਪਣੇ ਪੁੱਤ ਦੀ ਰਾਹ ਵੇਖਣੀ ਸ਼ੁਰੂ ਕਰ ਦਿੱਤੀ, ਉਸ ਨੂੰ ਉਮੀਦ ਸੀ ਕਿ ਸਾਡਾ ਪੁੱਤ ਕਦੇ ਨਾ ਕਦੇ ਤਾਂ ਵਾਪਸ ਜ਼ਰੂਰ ਆਵੇਗਾ। ਪਿਆਰ ਵਿੱਚ ਅੰਨ੍ਹੀ ਮਾਂ ਹਮੇਸ਼ਾ ਕਰਦੀ ਰਹਿੰਦੀ, ਮੇਰਾ ਪੁੱਤ ਆਵੇਗਾ, ਮੈਨੂੰ ਲੈਣ ਆਵੇਗਾ। ਪਰ ਦਿਨ ਹਫ਼ਤੇ ਬਣੇ, ਹਫ਼ਤਿਆਂ ਤੋਂ ਮਹੀਨੇ ਤੇ ਮਹੀਨਿਆਂ ਤੋਂ ਬਣ ਗਏ ਸਾਲ, ਪਰ ਗਗਨ ਦੀ ਕੋਈ ਵੀ ਖਬਰ ਨਹੀਂ ਸੀ। ਉਹ ਹਰ ਰੋਜ਼ ਐਸ ਪੀ ਆਫਿਸ ਵਿਖੇ ਚੱਕਰ ਲਾਉਂਦੇ, ਪਰ ਕਿਤੋਂ ਵੀ ਗਗਨ ਦਾ ਕੋਈ ਅਤਾ ਨਾ ਕੋਈ ਪਤਾ। ਗਗਨ ਦੀ ਗੈਰ ਹਾਜ਼ਰੀ ਵਿੱਚ ਉਸ ਦੀ ਮਾਤਾ ਪਰਮਜੀਤ ਕੌਰ ਆਹਿਸਤਾ ਆਹਿਸਤਾ ਮਾਨਸਿਕ ਤੌਰ ਤੇ ਖਤਮ ਹੋਣ ਲੱਗੀ। ਪਰ ਉਹ ਹਰ ਆਉਣ ਜਾਣ ਵਾਲੇ ਨੂੰ ਪੁੱਛਦੀ, ਤੁਸੀਂ ਮੇਰੇ ਪੁੱਤ ਨੂੰ ਤਾਂ ਨਹੀਂ ਦੇਖਿਆ? ਇਹ ਹਾਲਤ ਵੇਖ ਕੇ ਬਲਵਿੰਦਰ ਦਾ ਦਿਲ ਪੱਥਰ ਬਣ ਗਿਆ ਅਤੇ ਉਹ ਸੋਚਣ ਲੱਗਿਆ ਕਿ ਇੱਕ ਤਾਂ ਮੇਰਾ ਪੁੱਤਰ ਜੋ ਕਿ ਸਾਨੂੰ ਛੱਡ ਕੇ ਚਲਾ ਗਿਆ, ਉੱਪਰੋਂ ਉਸ ਦੀ ਮਾਂ ਜੋ ਕਿ ਉਸ ਦਾ ਰਾਹ ਵੇਖਦੇ ਵੇਖਦੇ ਮਾਨਸਿਕ ਤੌਰ ਤੇ ਇੰਨੀ ਜ਼ਿਆਦਾ ਬਿਮਾਰ ਹੋ ਸਕਦੀ ਹੈ ਕਿ ਉਸ ਦਾ ਹੁਣ ਇਲਾਜ ਵੀ ਨਹੀਂ ਆਪਾਂ ਕਰਾ ਸਕਦੇ। ਇੱਕ ਰਾਤ ਗੁੱਸੇ ਵਿੱਚ ਆ ਕੇ ਬਲਵਿੰਦਰ ਨੇ ਪਰਮਜੀਤ ਨੂੰ ਘਰੋਂ ਕੱਢ ਦਿੱਤਾ, ਤੂੰ ਪਾਗਲ ਹੋ ਗਈ ਐਂ, ਕਈ ਸਾਲ ਹੋ ਗਏ ਉਹ ਮੁੜ ਕੇ ਨਹੀਂ ਆਇਆ, ਤੂੰ ਹੁਣ ਵੀ ਉਮੀਦ ਕਰਦੀ ਐਂ? ਜੇਕਰ ਉਸ ਨੂੰ ਥੋੜ੍ਹੀ ਬਹੁਤ ਵੀ ਆਪਣੀ ਫਿਕਰ ਹੁੰਦੀ ਤਾਂ ਆਪਾਂ ਨੂੰ ਛੱਡ ਕੇ ਕਿਉਂ ਜਾਂਦਾ? ਪੁੱਤ ਕਪੁੱਤ ਬਣ ਗਿਆ ਹੈ। ਆਪਾਂ ਦਿਨ ਰਾਤ ਮਿਹਨਤ ਕਰਕੇ ਉਸ ਨੂੰ ਪੜ੍ਹਾਇਆ ਲਿਖਾਇਆ, ਆਪਾਂ ਉਸ ਨੂੰ ਇਸ ਕਰਕੇ ਤਾਂ ਨਹੀਂ ਪੜ੍ਹਾਇਆ ਕਿ ਉਹ ਵੱਡਾ ਹੋ ਕੇ ਸਾਨੂੰ ਹੀ ਛੱਡ ਜਾਵੇ ਤੇ ਸਾਡੀ ਹੀ ਜ਼ਿੰਦਗੀ ਨਰਕ ਬਣਾ ਦੇਵੇ। ਉਸ ਦੇ ਜਾਣ ਤੋਂ ਬਾਅਦ ਉਹ ਕਿਹੜਾ ਕਾਨੂੰਨ ਦਾ ਦਰਵਾਜ਼ਾ, ਉਹ ਕਿਹੜਾ ਵੱਡੀ ਵੱਡੀ ਸੰਸਥਾ ਵਾਲੇ ਜਾਂ ਉਹ ਕਿਹੜਾ ਦੇਸ਼ ਦਾ ਕੋਨਾ ਹੈ ਜਿੱਥੇ ਆਪਾਂ ਉਸ ਨੂੰ ਨਹੀਂ ਲੱਭਿਆ। ਦੱਸ ਦਈਏ ਕਿ ਉਸਦੇ ਪਿਤਾ ਬਲਵਿੰਦਰ ਨੇ ਆਪਣੀ ਜ਼ਮੀਨ ਗਹਿਣੇ ਰੱਖ ਦਿੱਤੀ ਅਤੇ ਦੇਸ਼ ਦਾ ਕੋਨਾ-ਕੋਨਾ ਛਾਣ ਮਾਰਿਆ ਆਪਣੇ ਪੁੱਤਰ ਨੂੰ ਲੱਭਣ ਦੇ ਲਈ। ਉਸਦੇ ਕੋਲ ਜਿੰਨੀ ਵੀ ਜਮ੍ਹਾਂ ਪੂੰਜੀ ਸੀ, ਸਾਰੀ ਜਮ੍ਹਾਂ ਪੂੰਜੀ ਉਸਨੇ ਖਰਚ ਕਰ ਦਿੱਤੀ ਅਤੇ ਕਿਤੇ ਵੀ ਉਸਦਾ ਪੁੱਤਰ ਨਹੀਂ ਮਿਲਿਆ ਸੀ। ਅਤੇ ਇਹ ਕਹਿ ਦਿੱਤਾ ਕਿ ਹੁਣ ਤੂੰ ਤਾਂ ਪਾਗਲ ਹੋ ਗਈ ਹੈ ਤੇ ਉਸ ਨੂੰ ਘਰੋਂ ਕੱਢ ਦਿੱਤਾ ਅਤੇ ਪਿੰਡ ਦੇ ਲੋਕਾਂ ਦੇ ਨਾਲ ਮਿਲ ਕੇ ਉਸ ਨੂੰ ਇੱਕ ਪਾਗਲਖਾਨੇ ਦੇ ਵਿੱਚ ਦਾਖਲ ਕਰ ਦਿੱਤਾ। ਪਾਗਲਖਾਨੇ ਵਿੱਚ ਦਾਖਲ ਕਰਨ ਤੋਂ ਬਾਅਦ ਜੋ ਬਲਵਿੰਦਰ ਸਿੰਘ ਸੀ ਉਹ ਹੋਰ ਜ਼ਿਆਦਾ ਟੁੱਟ ਗਿਆ। ਇੱਕ ਤਾਂ ਉਸ ਦਾ ਪੁੱਤਰ ਜੋ ਕਿ ਇੰਨਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਘਰ ਛੱਡ ਕੇ ਚਲਾ ਗਿਆ ਤੇ ਦੂਜੇ ਪਾਸੇ ਉਸ ਦੀ ਧਰਮ ਪਤਨੀ ਜੋ ਕਿ ਬਿਲਕੁਲ ਇਸ ਵਕਤ ਪਾਗਲ ਹੋ ਚੁੱਕੀ ਸੀ ਤੇ ਉਹ ਹੋਰ ਹੀ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਤੇ ਉਸ ਨੂੰ ਸੰਗਲਾਂ ਦੇ ਨਾਲ ਬੰਨ੍ਹਣਾ ਪੈ ਗਿਆ ਤੇ ਉਸ ਨੂੰ ਪਾਗਲਖਾਨੇ ਵਿੱਚ ਦਾਖਲ ਕਰ ਦਿੱਤਾ ਤੇ ਬਲਵਿੰਦਰ ਸਿੰਘ ਵੀ ਆਪਣੇ ਘਰ ਨੂੰ ਤਾਲਾ ਲਾ ਕੇ ਫਰਾਰ ਹੋ ਗਿਆ। ਪੰਦਰਾਂ ਸਾਲਾਂ ਬਾਅਦ ਗਗਨ ਹੁਣ ਬਹੁਤ ਵੱਡਾ ਵਪਾਰੀ ਬਣ ਚੁੱਕਿਆ ਸੀ। ਉਸਨੇ ਦੁਬਈ ਵਿੱਚ ਆਪਣੇ ਕੰਮ ਨੂੰ ਉਚਾਈਆਂ ਤੇ ਪਹੁੰਚਾ ਦਿੱਤਾ, ਪਰ ਉਸਦੇ ਮਨ ਵਿੱਚ ਹਮੇਸ਼ਾ ਇੱਕ ਖਿਆਲ ਰਹਿੰਦਾ, ਮੈਂ ਆਪਣੇ ਮਾਪਿਆਂ ਤੋਂ ਬਿਨਾਂ ਕਿੰਨਾ ਅਧੂਰਾ ਹਾਂ।
ਉਸਨੇ ਇੱਕ ਦਿਨ ਅਖਬਾਰ 'ਚ ਪੜ੍ਹਿਆ ਕਿ ਪਿੰਡ ਚੌਂਕ ਵਿੱਚ ਇੱਕ ਵਿਅਕਤੀ ਆਪਣੀ ਦੂਜੀ ਸ਼ਾਦੀ ਕਰ ਰਿਹਾ ਹੈ, ਜੋ ਕਿ ਪਹਿਲਾਂ ਆਪਣੇ ਪਰਿਵਾਰ ਨੂੰ ਛੱਡ ਚੁੱਕਿਆ ਹੈ। ਉਸ ਦੀ ਅੰਦਰਲੀ ਆਵਾਜ਼ ਬੁਲੰਦ ਹੋਈ ਕਿ ਕਿਤੇ ਇਹ ਮੇਰਾ ਪਿਤਾ ਬਲਵਿੰਦਰ ਤਾਂ ਨਹੀਂ। ਪਰ ਉਸਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੇਰਾ ਪਿਤਾ ਦੂਜੀ ਸ਼ਾਦੀ ਕਿਉਂ ਕਰੇਗਾ? ਉਸ ਦੇ ਮਨ ਦੇ ਵਿੱਚ ਇਹ ਵਾਰ-ਵਾਰ ਖਿਆਲ ਆਉਂਦਾ ਹੈ ਅਤੇ ਉਸ ਤੋਂ ਬਾਅਦ ਉਹ ਆਪਣੇ ਦੁਬਈ ਵਿੱਚ ਰਹਿੰਦੇ ਆਪਣੇ ਪਾਰਟਨਰ ਨੂੰ ਕਹਿੰਦਾ ਕਿ ਮੇਰੀਆਂ ਟਿਕਟਾਂ ਕਰਵਾ, ਮੈਨੂੰ ਹੁਣੇ-ਹੁਣੇ ਪੰਜਾਬ ਜਾਣਾ ਪਵੇਗਾ। ਉਸ ਦਾ ਪਾਰਟਨਰ ਇਹ ਕਹਿਣ ਲੱਗਿਆ ਕਿ ਮਸਾਂ ਤਾਂ ਆਪਣਾ ਇੱਥੇ ਕੰਮ ਸੈੱਟ ਹੋਇਆ ਹੈ, ਪੰਜਾਬ ਨੂੰ ਤਾਂ ਤੂੰ ਛੱਡ ਕੇ ਆਇਆ ਹੈ, ਪਰ ਹੁਣ ਤੂੰ ਵਾਪਸ ਉਸੇ ਥਾਂ ਤੇ ਚੱਲਿਆ ਹੈ, ਸਭ ਕੁਝ ਖੈਰ ਸੁੱਖ ਤਾਂ ਹੈ। ਪਰ ਉਸਦੇ ਮਨ ਦੇ ਵਿੱਚ ਹਮੇਸ਼ਾ ਹੀ ਆਪਣੇ ਮਾਤਾ ਪਿਤਾ ਦਾ ਖਿਆਲ ਆਉਂਦਾ ਸੀ ਅਤੇ ਹੁਣ ਉਹ ਇਹ ਵੀ ਕਹਿ ਰਿਹਾ ਸੀ ਕਿ ਉਸ ਵਕਤ ਮੈਂ ਘਰ ਛੱਡਿਆ ਅਤੇ ਘਰ ਮੈਂ ਮਜਬੂਰੀ ਦੇ ਵਿੱਚ ਛੱਡਿਆ, ਪਰ ਹੁਣ ਤਾਂ ਮੈਂ ਇੱਕ ਬਹੁਤ ਵੱਡੇ ਮੁਕਾਮ ਦੇ ਉੱਪਰ ਪਹੁੰਚ ਗਿਆ ਹਾਂ, ਮੈਂ ਬਹੁਤ ਵੱਡਾ ਵਪਾਰੀ ਬਣ ਗਿਆ ਹਾਂ। ਇੱਥੇ ਰਹਿ ਕੇ ਮੈਂ ਬਹੁਤ ਮਿਹਨਤ ਕੀਤੀ, ਸਟਾਰਟਿੰਗ ਦੇ ਵਿੱਚ ਮੈਨੂੰ ਦਿਹਾੜੀਆਂ ਵੀ ਕਰਨੀਆਂ ਪਈਆਂ, ਇੱਥੋਂ ਤੱਕ ਕਿ ਚਿਣਾਈ ਵਾਲੇ ਮਿਸਤਰੀ ਦੇ ਨਾਲ ਉਸਨੂੰ ਬੱਠਲ ਤੱਕ ਚੱਕਣਾ ਪਿਆ। ਪਰ ਉਸ ਨੇ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਦੁਬਈ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਆਪਣਾ ਸਟੈਂਡ ਖੜ੍ਹਾ ਕਰ ਲਿਆ ਸੀ। ਪਰ ਫੇਰ ਵੀ ਉਸਦੇ ਮਨ ਦੇ ਵਿੱਚ ਇੱਕ ਖਟਕ ਇਹ ਲੱਗੀ ਹੋਈ ਸੀ ਕਿ ਮੈਂ ਵਾਪਸ ਆਪਣੇ ਪਿੰਡ ਜਾਵਾਂ, ਉੱਥੇ ਆਪਣੇ ਮਾਤਾ ਪਿਤਾ ਦੇ ਨਾਲ ਗੱਲਬਾਤ ਕਰਾਂ, ਉਹਨਾਂ ਨੂੰ ਮਿਲਾਂ ਅਤੇ ਉਹਨਾਂ ਨੂੰ ਜਾ ਕੇ ਦੱਸਾਂ ਕਿ ਮੈਂ ਘਰੋਂ ਇਸ ਕਰਕੇ ਭੱਜਿਆ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਾਂ, ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਨਾ ਤਾਂ ਮੈਨੂੰ ਉੱਥੇ ਨੌਕਰੀ ਮਿਲਣੀ ਸੀ, ਨਾ ਉੱਥੇ ਮੈਂ ਕੋਈ ਕੰਮ ਕਰ ਸਕਣਾ ਸੀ, ਕਿਉਂਕਿ ਪੰਜਾਬ ਦੇ ਹਾਲਾਤ ਹੀ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਨੇ। ਅਤੇ ਮੈਂ ਇਸ ਕਰਕੇ ਘਰ ਛੱਡਿਆ ਕਿ ਮੈਂ ਜ਼ਿੰਦਗੀ ਦੇ ਵਿੱਚ ਹੋਰ ਉਚਾਈਆਂ 'ਤੇ ਜਾਵਾਂ, ਜ਼ਿੰਦਗੀ ਦੇ ਵਿੱਚ ਹੋਰ ਕਾਮਯਾਬ ਹੋਵਾਂ। ਉਸਨੇ ਜਦੋਂ ਇੱਕ ਅਖਬਾਰ ਵਿੱਚ ਖਬਰ ਪੜ੍ਹੀ ਕਿ ਇੱਕ ਇਨਸਾਨ ਦੂਜਾ ਵਿਆਹ ਕਰ ਰਿਹਾ ਹੈ, ਤਾਂ ਉਸਦੇ ਮਨ ਦੇ ਵਿੱਚ ਇਹ ਗੱਲ ਦੌੜ ਗਈ ਕਿ ਕਾਸ਼ ਇਹ ਕਿਤੇ ਮੇਰਾ ਪਿਤਾ ਤਾਂ ਨਹੀਂ। ਉਸਨੇ ਪਿੰਡ ਜਾ ਕੇ ਦੇਖਿਆ ਤਾਂ ਉਸਦੇ ਘਰ ਦੇ ਵਿੱਚ ਤਾਲਾ ਲੱਗਿਆ ਹੋਇਆ ਸੀ। ਉਸਨੇ ਆਪਣੇ ਆਂਢ ਗੁਆਂਢ ਦੇ ਲੋਕਾਂ ਨੂੰ ਪੁੱਛਗਿੱਛ ਕੀਤੀ ਤਾਂ ਦੱਸਿਆ ਕਿ ਤੇਰੇ ਮਾਤਾ ਪਿਤਾ ਦਾ ਕੋਈ ਅਤਾ ਪਤਾ ਨਹੀਂ, ਤੇਰੇ ਜਾਣ ਤੋਂ ਬਾਅਦ ਉਹ ਘਰ ਛੱਡ ਕੇ ਕਿਤੇ ਚਲੇ ਗਏ ਸੀ। ਉਸ ਨੇ ਆਪਣੇ ਮਾਤਾ ਪਿਤਾ ਦੀ ਖੋਜ ਸ਼ੁਰੂ ਕੀਤੀ। ਲੋਕਾਂ ਨੇ ਦੱਸਿਆ ਕਿ ਤੇਰੀ ਮਾਂ ਤਾਂ ਪਾਗਲਖਾਨੇ ਵਿੱਚ ਹੈ, ਪਰ ਹੁਣ ਉਹ ਠੀਕ ਹੋ ਗਈ ਹੈ। ਗਗਨ ਤੁਰਿਆ ਆਪਣੀ ਮਾਂ ਨੂੰ ਮਿਲਣ। ਉਸ ਨੇ ਜੋ ਦੇਖਿਆ, ਉਸ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋਇਆ ਅਤੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗਿਆ ਅਤੇ ਕਹਿਣ ਲੱਗਿਆ, ਮਾਂ ਤੂੰ ਇੱਥੇ, ਤੂੰ ਇਸ ਹਾਲਾਤ ਵਿੱਚ। ਮਾਂ ਨੇ ਆਪਣੇ ਪੁੱਤ ਨੂੰ ਵੇਖਿਆ ਤੇ ਰੋ ਪਈ, ਕਿਉਂਕਿ ਹੁਣ ਉਹ ਠੀਕ ਹੋ ਚੁੱਕੀ ਸੀ। ਉਹ ਕਹਿੰਦੀ ਕਿ ਮੈਂ ਜਾਣਦੀ ਸੀ ਕਿ ਪੁੱਤ ਤੂੰ ਇੱਕ ਦਿਨ ਜ਼ਰੂਰ ਆਵੇਂਗਾ ਅਤੇ ਤੈਨੂੰ ਉਡੀਕ ਉਡੀਕ ਕੇ ਮੇਰੀਆਂ ਅੱਖਾਂ ਰੋ ਰੋ ਕੇ ਅੰਨ੍ਹੀਆਂ ਹੋ ਚੁੱਕੀਆਂ ਨੇ। ਪੁੱਤ ਹੁਣ ਤੂੰ ਵਾਪਸ ਆ ਗਿਆ ਹੈ ਅਤੇ ਹੁਣ ਸਭ ਕੁਝ ਠੀਕ ਹੋ ਜਾਵੇਗਾ। ਆਪਣੀ ਮਾਂ ਨੂੰ ਉਹਨਾਂ ਹਾਲਾਤਾਂ ਦੇ ਵਿੱਚ ਦੇਖ ਕੇ ਗਗਨ ਭੁੱਬਾਂ ਮਾਰ-ਮਾਰ ਕੇ ਰੋਣ ਲੱਗਿਆ ਅਤੇ ਉਹ ਸੋਚਣ ਲੱਗਿਆ ਕਿ ਕਾਸ਼ ਮੈਂ ਉਸ ਵਕਤ ਨਾ ਜਾਂਦਾ ਤੇ ਅੱਜ ਮੇਰਾ ਪਰਿਵਾਰ ਵੀ ਖੈਰੂ ਖੈਰੂ ਨਾ ਹੁੰਦਾ ਅਤੇ ਜ਼ਿੰਦਗੀ ਦੇ ਵਿੱਚ ਮੈਂ ਵੀ ਕਿਸੇ ਨਾ ਕਿਸੇ ਮੁਕਾਮ ਦੇ ਉੱਪਰ ਅੱਜ ਜ਼ਰੂਰ ਹੁੰਦਾ। ਉਸ ਤੋਂ ਬਾਅਦ ਗਗਨ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਪਾਪਾ ਕਿੱਥੇ ਨੇ? ਤੇ ਉਸ ਤੋਂ ਬਾਅਦ ਉਸ ਦੀ ਮਾਂ ਨੇ ਕਿਹਾ ਕਿ ਪੁੱਤ, ਤੇਰੇ ਪਾਪਾ ਦਾ ਕੋਈ ਅਤਾ ਪਤਾ ਨਹੀਂ, ਕਿਉਂਕਿ ਮੈਂ ਪਾਗਲ ਹੋ ਚੁੱਕੀ ਸੀ ਤੇ ਪਾਗਲ ਹੋਣ ਤੋਂ ਬਾਅਦ ਮੈਨੂੰ ਇੱਥੇ ਭਰਤੀ ਕਰਵਾ ਦਿੱਤਾ। ਮੈਂ ਆਪਣੇ ਮਾਨਸਿਕ ਸੰਤੁਲਨ ਬਿਲਕੁਲ ਖੋ ਚੁੱਕੀ ਸੀ, ਪਰ ਹੁਣ ਤੇਰੇ ਪਾਪਾ ਦੇ ਬਾਰੇ ਕੋਈ ਵੀ ਅਤਾ ਪਤਾ ਨਹੀਂ, ਕਿਉਂਕਿ ਤੇਰੇ ਜਾਣ ਤੋਂ ਬਾਅਦ ਅਸੀਂ ਬਿਲਕੁਲ ਟੁੱਟ ਚੁੱਕੇ ਸੀ ਤੇ ਹੁਣ ਸਾਡੇ ਕੋਲ ਤਾਂ ਕੱਲਾ ਕੱਲਾ ਇੱਕ ਤੂੰ ਹੀ ਸਹਾਰਾ ਸੀ। ਗਗਨ ਨੂੰ ਪਤਾ ਲੱਗ ਚੁੱਕਿਆ। ਉਸਨੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਆਪਣੇ ਆਲੇ ਦੁਆਲੇ, ਆਂਢ ਗੁਆਂਢ ਅਤੇ ਹੋਰ ਵੀ ਜੋ ਕਿ ਖੋਜ ਖਬਰ ਕੀਤੀ ਤਾਂ ਪਤਾ ਲੱਗਿਆ ਕਿ ਉਸ ਦਾ ਪਿਤਾ ਅੱਜ ਇੱਕ ਹੋਰ ਵਿਆਹ ਕਰਵਾ ਰਿਹਾ ਹੈ। ਉਹ ਆਪਣੀ ਮਾਂ ਨੂੰ ਲੈ ਕੇ ਸਿੱਧਾ ਮੈਰਿਜ ਪੈਲੇਸ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਉੱਥੇ ਜਾ ਕੇ ਜੋ ਕੁਝ ਹੁੰਦਾ ਹੈ, ਇਹ ਜਾਣ ਕੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਗੇ ਦੇ ਇਸ ਵਿਸ਼ੇ ਦੇ ਉੱਪਰ ਕਿ ਅੱਗੇ ਉਸ ਦੇ ਨਾਲ ਕੀ ਹੋਇਆ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਈ ਵਾਰ ਐਸੇ ਐਸੇ ਮੋੜ ਆ ਜਾਂਦੇ ਨੇ ਕਿ ਇਨਸਾਨ ਆਪਣੀ ਮਾਨਸਿਕ ਸਥਿਤੀ ਨੂੰ ਠੀਕ ਕਰਨ ਦੇ ਲਈ ਕੋਈ ਹੋਰ ਰਸਤਾ ਚੁਣ ਲੈਂਦਾ ਨੇ, ਜਿਵੇਂ ਬਲਵਿੰਦਰ ਸਿੰਘ ਜੋ ਕਿ ਅੱਜ ਇੱਕ ਦੂਜਾ ਵਿਆਹ ਕਰਵਾ ਰਿਹਾ ਸੀ। ਗਗਨ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਸ ਦਾ ਪਿਤਾ ਬਲਵਿੰਦਰ ਅੱਜ ਇੱਕ ਕੁੜੀ ਦੇ ਨਾਲ ਵਿਆਹ ਕਰਵਾ ਰਿਹਾ ਹੈ ਤੇ ਆਪਣੀ ਮਾਂ ਨੂੰ ਲੈ ਕੇ ਸਿੱਧਾ ਉਸੇ ਹੀ ਮੈਰਿਜ ਪੈਲੇਸ ਦੇ ਵਿੱਚ ਪਹੁੰਚ ਜਾਂਦਾ ਹੈ। ਜਦੋਂ ਗਗਨ ਹਾਲ ਦੇ ਵਿੱਚ ਵੜਿਆ ਤਾਂ ਹਰੇਕ ਦੀਆਂ ਅੱਖਾਂ ਉਸ ਦੇ ਉੱਪਰ ਟਿਕੀਆਂ ਹੋਈਆਂ ਸੀ। ਬਲਵਿੰਦਰ ਵਿਆਹ ਦੀਆਂ ਰਸਮਾਂ ਦੇ ਵਿੱਚ ਵਿਅਸਤ ਸੀ। ਜਦੋਂ ਉਸਨੇ ਆਪਣੇ ਪੁੱਤ ਨੂੰ ਦੇਖਿਆ ਤਾਂ ਉਹ ਸ਼ੱਕ ਵਿੱਚ ਪੈ ਗਿਆ। ਹੈਂ, ਬਲਵਿੰਦਰ ਸਿੰਘ ਅੱਜ ਦੂਜੇ ਵਿਆਹ ਦੀ ਖੁਸ਼ੀ ਮਨਾ ਰਿਹਾ ਹੈ, ਪਰ ਮੈਂ ਵੀ ਇੱਕ ਤੇਰੇ ਲਈ ਗਿਫਟ ਲੈ ਕੇ ਆਇਆ ਹਾਂ, ਗਗਨ ਨੇ ਆਪਣੇ ਪਿਤਾ ਨੂੰ ਆਖਿਆ। ਗਗਨ ਨੇ ਆਪਣੇ ਪਿੱਛੇ ਦੇਖਿਆ, ਪਰਮਜੀਤ ਹਾਲ ਵਿੱਚ ਖੜ੍ਹੀ ਸੀ, ਪੂਰੀ ਤੰਦਰੁਸਤ, ਚਮਕਦਾਰ ਅੱਖਾਂ, ਅਜਿਹਾ ਲੱਗ ਰਿਹਾ ਸੀ ਜਿਵੇਂ ਕਿ ਉਹਨਾਂ ਪੰਦਰਾਂ ਸਾਲਾਂ ਦਾ ਕੋਈ ਅਸਰ ਹੋਇਆ ਹੋਵੇ। ਇਹ ਰਹੀ ਮੇਰੀ ਮਾਂ, ਤੇਰੀ ਪਹਿਲੀ ਪਤਨੀ, ਜਿਸ ਨੂੰ ਤੂੰ ਪਾਗਲ ਆਖ ਕੇ ਛੱਡ ਦਿੱਤਾ ਸੀ। ਜਿੰਨੀ ਬੇਇੱਜ਼ਤੀ ਤੂੰ ਉਸ ਦੀ ਕੀਤੀ, ਉਹ ਅੱਜ ਇਹਨਾਂ ਹਜ਼ਾਰਾਂ ਲੋਕਾਂ ਅੱਗੇ ਤੇਰੀ ਬੇਇੱਜ਼ਤੀ ਦੇ ਰੂਪ ਵਿੱਚ ਖੜ੍ਹੀ ਹੈ। ਅੱਜ ਤੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕਰ ਰਿਹਾ ਸੀ, ਪਰ ਮੈਂ ਤੇਰੀ ਮਾਂ ਨੂੰ ਤੇਰੇ ਲਈ ਇੱਕ ਗਿਫਟ ਵਜੋਂ ਲੈ ਕੇ ਆਇਆ ਹਾਂ।
ਉਸ ਮੰਚ ਦੇ ਉੱਪਰ ਪਰਮਜੀਤ ਨੇ ਬਲਵਿੰਦਰ ਨੂੰ ਦੇਖਿਆ, ਤੂੰ ਮੈਨੂੰ ਪਾਗਲ ਆਖ ਕੇ ਛੱਡ ਦਿੱਤਾ, ਪਰ ਅੱਜ ਮੈਂ ਪਾਗਲ ਨਹੀਂ, ਤੂੰ ਪਸ਼ਚਾਤਾਪੀ ਕਰੇਗਾ। ਹਾਲ ਦੇ ਵਿੱਚ ਚੀਕਾਂ ਗੂੰਜ ਪਈਆਂ। ਦੂਜੇ ਪਾਸੇ ਗਗਨ ਨੇ ਆਪਣੇ ਹੱਥ ਆਪਣੇ ਮਾਂ ਦੇ ਹੱਥਾਂ ਵਿੱਚ ਦਿੱਤੇ, ਚੱਲ ਮਾਂ, ਘਰ ਚੱਲੀਏ। ਬਲਵਿੰਦਰ ਨੇ ਆਪਣੇ ਹੀ ਵਿਆਹ 'ਚ ਆਪਣੀ ਪੁਰਾਣੀ ਗਲਤੀ ਦੇ ਸਾਹਮਣੇ ਖੜ੍ਹਾ ਸੀ ਤੇ ਉਸ ਦੇ ਵਿੱਚ ਹਾਲ ਦੇ ਵਿੱਚ ਲੋਕ, ਜਿੰਨੇ ਵੀ ਲੋਕ ਖੜ੍ਹੇ ਸੀ, ਸਾਰੇ ਲੋਕ ਇਹ ਕਹਿ ਰਹੇ ਸੀ ਕਿ ਹੁਣ ਬਲਵਿੰਦਰ ਦਾ ਅਗਲਾ ਫੈਸਲਾ ਕੀ ਹੋਵੇਗਾ, ਕਿ ਬਲਵਿੰਦਰ ਹੁਣ ਦੂਜਾ ਵਿਆਹ ਕਰੇਗਾ ਜਾਂ ਫਿਰ ਆਪਣੀ ਪਹਿਲਾਂ ਵਾਲੀ ਪਤਨੀ ਨੂੰ ਅਪਣਾਵੇਗਾ। ਮੈਰਿਜ ਪੈਲੇਸ ਦੇ ਹਾਲ ਵਿੱਚ ਹਜੇ ਵੀ ਚੁੱਪੀ ਛਾਈ ਹੋਈ ਸੀ। ਲੋਕ ਕਦੇ ਗਗਨ ਨੂੰ ਤੱਕਦੇ, ਕਦੇ ਉਸ ਦੀ ਮਾਂ ਪਰਮਜੀਤ ਨੂੰ ਅਤੇ ਕਦੇ ਬਲਵਿੰਦਰ ਨੂੰ, ਜੋ ਹੁਣ ਪੂਰੀ ਤਰ੍ਹਾਂ ਹੱਕਾ ਬੱਕਾ ਹੋ ਰਿਹਾ ਸੀ। ਗਗਨ, ਬਲਵਿੰਦਰ ਦੇ ਮੂੰਹੋਂ ਠਹਿਰੋ ਠਹਿਰੋ ਨਿਕਲਿਆ, ਤੂੰ ਜਿੰਦਾ ਏਂ? ਹਾਂ ਪਿਤਾ ਜੀ, ਉਸਨੇ ਤਿੱਖੀ ਨਜ਼ਰ ਦੇ ਨਾਲ ਉੱਤਰ ਕੀਤਾ, ਮੈਂ ਜਿੰਦਾ ਹਾਂ। ਤੁਸੀਂ ਮੈਨੂੰ ਮਰਿਆ ਸਮਝ ਲਿਆ ਸੀ, ਜਿਵੇਂ ਮਾਂ ਨੂੰ ਪਾਗਲ ਸਮਝ ਲਿਆ ਸੀ, ਪਰ ਅੱਜ ਮੈਂ ਤਾਂ ਆ ਗਿਆ, ਪਰ ਮਾਂ ਵੀ ਆ ਗਈ ਇੱਕ ਨਵੇਂ ਰੂਪ ਵਿੱਚ, ਇੱਕ ਨਵੀਂ ਤਾਕਤ ਦੇ ਨਾਲ। ਪਰਮਜੀਤ ਨੇ ਨਿਮਰਤਾ ਨਾਲ ਬਲਵਿੰਦਰ ਵੱਲ ਤੱਕਿਆ, ਮੈਂ ਤੇਰੀ ਨਫ਼ਰਤ ਨੂੰ ਆਪਣੀ ਤਕਦੀਰ ਮੰਨ ਲਿਆ ਸੀ, ਪਰ ਜਦ ਮੇਰਾ ਪੁੱਤ ਮੈਨੂੰ ਲੈਣ ਨਹੀਂ ਆਉਂਦਾ ਤਾਂ ਮੈਂ ਉਹ ਹਾਰ ਨਹੀਂ ਮੰਨੀ ਸੀ। ਮੈਨੂੰ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਮੇਰਾ ਪੁੱਤ ਜ਼ਰੂਰ ਆਵੇਗਾ। ਪਰ ਤੂੰ ਜਦੋਂ ਤੇਰਾ ਮੇਰਾ ਵਿਆਹ ਹੋਇਆ ਸੀ, ਉਦੋਂ ਆਪਾਂ ਇਹ ਗੱਲ ਕੀਤੀ ਸੀ ਕਿ ਆਪਾਂ ਜਨਮਾਂ ਜਨਮਾਂ ਤੱਕ ਸਾਥ ਨਿਭਾਉਣਾ ਹੈ, ਪਰ ਹੁਣ ਤੇਰਾ ਸਾਥ ਨਿਭਾਉਣ ਵਾਲੀ ਗੱਲ ਕਿੱਥੇ ਚਲੀ ਗਈ? ਹੁਣ ਤੂੰ ਮੈਨੂੰ ਥੋੜ੍ਹਾ ਜਿਹਾ ਦੁੱਖ ਮੇਰਾ ਬਰਦਾਸ਼ਤ ਨਹੀਂ ਹੋਇਆ, ਜੇ ਮੈਂ ਪਾਗਲ ਹੋ ਗਈ ਤਾਂ ਤੂੰ ਮੈਨੂੰ ਘਰੋਂ ਕੱਢ ਦਿੱਤਾ ਅਤੇ ਆਪ ਵੀ ਘਰੋਂ ਫਰਾਰ ਹੋ ਗਿਆ ਅਤੇ ਮੈਨੂੰ ਇੱਕ ਪਾਗਲਖਾਨੇ ਵਿੱਚ ਛੱਡ ਦਿੱਤਾ। ਆਹ ਦੇਖ, ਹੁਣ ਮੈਂ ਬਿਲਕੁਲ ਤੰਦਰੁਸਤ ਹਾਂ ਅਤੇ ਤੰਦਰੁਸਤ ਹੋ ਕੇ ਤੇਰੇ ਸਾਹਮਣੇ ਖੜ੍ਹੀ ਹਾਂ। ਬਲਵਿੰਦਰ ਨੇ ਹਾਲਾਤ ਦੇ ਅੱਗੇ ਗੁਲਾਮ ਬਣ ਕੇ ਆਪਣਾ ਸਿਰ ਥੱਲੇ ਕਰ ਲਿਆ ਅਤੇ ਕਿਹਾ, ਮੈਨੂੰ ਮਾਫ਼ ਕਰ ਦੇ ਪਰਮਜੀਤ, ਮੈਨੂੰ ਅੰਦਾਜ਼ਾ ਨਹੀਂ ਸੀ ਕਿ ਮੇਰੇ ਨਾਲ ਇੱਦਾਂ ਸਭ ਕੁਝ ਹੋਵੇਗਾ ਅਤੇ ਹੁਣ ਮੈਂ ਤੇਰੀ ਹਰ ਗੱਲ ਮੰਨਣੀ ਹੈ। ਹਾਂ, ਹੁਣ ਮਾਫ਼ੀ? ਗਗਨ ਨੇ ਤਿੱਖੇ ਸ਼ਬਦ ਕੱਢੇ, ਜਦ ਮਾਂ ਤੈਥੋਂ ਦਿਲੋਂ ਉਡੀਕਦੀ ਰਹੀ, ਤੂੰ ਕੀ ਕੀਤਾ? ਤੂੰ ਉਹਨਾਂ ਲੋਕਾਂ ਵਿੱਚੋਂ ਬਣ ਗਿਆ ਜੋ ਕਿਸੇ ਦੀ ਪੀੜ ਨਾ ਸਮਝ ਸਕਣ। ਮੈਨੂੰ ਤੂੰ ਜੋ ਸਜ਼ਾ ਦੇਣੀ ਹੈ ਦੇ ਦੇ ਪੁੱਤ, ਬਲਵਿੰਦਰ ਨੇ ਅੱਖਾਂ ਵਿੱਚ ਹੰਝੂ ਭਰ ਕੇ ਕਿਹਾ, ਪਰ ਕਿਰਪਾ ਕਰਕੇ ਮੈਨੂੰ ਆਪਣੇ ਕੋਲ ਵਾਪਸ ਜਾਣ ਦੇ। ਗਗਨ ਨੇ ਇੱਕ ਡੂੰਘੀ ਸਾਹ ਲਈ ਤੇ ਆਪਣੇ ਪਿਓ ਵੱਲ ਤੱਕਿਆ। ਤਕਦੀਰ ਕਦੇ ਵੀ ਕਿਸੇ ਨਾਲ ਵਪਾਰ ਨਹੀਂ ਕਰਦੀ ਪਿਤਾ ਜੀ, ਇਹ ਇੱਕ ਹਿਸਾਬ ਰੱਖਦੀ ਹੈ। ਬਲਵਿੰਦਰ ਕੌਰ ਨੇ ਆਪਣੀ ਪਤਨੀ ਪਰਮਜੀਤ ਕੌਰ ਦੀਆਂ ਅੱਖਾਂ ਵਿੱਚ ਤੱਕਿਆ ਅਤੇ ਉਸ ਤੋਂ ਬਾਅਦ ਉਸ ਦੇ ਅੱਖਾਂ ਦੇ ਵਿੱਚ ਇੱਕ ਪਛਤਾਵਾ ਸੀ ਅਤੇ ਉਹ ਮਾਫੀ ਮੰਗਣਾ ਚਾਹੁੰਦਾ ਸੀ ਕਿ ਮੈਂ ਹੁਣ ਮਾਫੀ ਮੰਗਾਂ ਕਿਵੇਂ, ਕਿਉਂਕਿ ਉਸ ਤੋਂ ਗੁਨਾਹ ਹੀ ਇੰਨਾ ਜ਼ਿਆਦਾ ਵੱਡਾ ਹੋ ਗਿਆ ਸੀ ਕਿ ਉਹਨਾਂ ਗੁਨਾਹਾਂ ਦੇ ਅੱਗੇ ਮਾਫੀ ਨਹੀਂ ਦਿੱਤੀ ਜਾ ਸਕਦੀ ਸੀ। ਉਹ ਵਿਆਹ ਵਾਲਾ ਮੰਡਪ ਛੱਡ ਕੇ ਆਪਣੀ ਪਤਨੀ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਕਹਿਣ ਲੱਗਿਆ ਕਿ ਪਰਮਜੀਤ, ਹੁਣ ਤੂੰ ਮੈਨੂੰ ਮਾਫ ਕਰ ਦੇ, ਕਿਉਂਕਿ ਹੁਣ ਮੈਂ ਹੋਰ ਜ਼ਿਆਦਾ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਮੈਂ ਉਸ ਵਕਤ ਯਾਰਾਂ ਦੋਸਤਾਂ ਦੀ ਚੱਕ ਦੇ ਵਿੱਚ ਆ ਕੇ ਮੈਂ ਤੈਨੂੰ ਘਰੋਂ ਕੱਢ ਦਿੱਤਾ ਅਤੇ ਮੈਂ ਆਪਣੀ ਜ਼ਿੰਦਗੀ ਨੂੰ ਹੋਰ ਸੁਖੀ ਬਣਾਉਣ ਦੇ ਲਈ ਦੂਜਾ ਵਿਆਹ ਕਰਾਉਣ ਜਾ ਰਿਹਾ ਸੀ। ਪਰ ਹੁਣ ਜਦੋਂ ਪਰਮਾਤਮਾ ਨੇ ਸਭ ਕੁਝ ਸੁਣ ਹੀ ਲਿਆ ਹੈ, ਮੇਰਾ ਸੁਖੀ ਵਸਦਾ ਪਰਿਵਾਰ ਮੇਰੇ ਸਾਹਮਣੇ ਆ ਹੀ ਗਿਆ ਹੈ, ਤਾਂ ਮੈਂ ਦੂਜਾ ਵਿਆਹ ਕਿਉਂ ਕਰਵਾਵਾਂ? ਉਸ ਤੋਂ ਬਾਅਦ ਉਹ ਆਪਣੀ ਪਤਨੀ ਅਤੇ ਆਪਣੇ ਪੁੱਤਰ ਨੂੰ ਨਾਲ ਲੈ ਕੇ ਵਾਪਸ ਆਪਣੇ ਘਰ ਦੇ ਵਿੱਚ ਆ ਜਾਂਦਾ ਹੈ ਤੇ ਘਰ ਆ ਕੇ ਉਹੀ ਘਰ ਦੇ ਤਾਲੇ ਨੂੰ ਆਪਣੇ ਹੱਥੀਂ ਖੋਲ੍ਹਦਾ ਹੈ ਤੇ ਉਸ ਦਾ ਪੁੱਤਰ ਗਗਨ, ਜੋ ਕਿ ਇਸ ਵਕਤ ਇੱਕ ਬਹੁਤ ਵੱਡਾ ਵਪਾਰੀ ਬਣ ਚੁੱਕਿਆ ਸੀ, ਤੇ ਹੁਣ ਉਸ ਦੇ ਸਾਹਮਣੇ ਸੀ। ਸੋ ਦੋਸਤੋ, ਕਈ ਵਾਰ ਕਿਸਮਤ ਸਾਡੇ ਨਾਲ ਇੱਦਾਂ ਇੱਦਾਂ ਦੇ ਖੇਡ ਖੇਡਦੀ ਹੈ, ਜੇਕਰ ਆਪਾਂ ਉਸ ਵਕਤ ਸਮੇਂ ਨੂੰ ਨਾ ਸੰਭਾਲੀਏ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬਦਲਾਅ ਆ ਜਾਂਦੇ ਨੇ, ਹੋਰ ਵੀ ਗਲਤ ਰਸਤਿਆਂ ਦੇ ਉੱਪਰ ਇਨਸਾਨ ਚੱਲ ਪੈਂਦਾ ਹੈ। ਪਰ ਇਸ ਤੋਂ ਪਹਿਲਾਂ ਆਪਾਂ ਨੂੰ ਸਭ ਕੁਝ ਸੰਭਾਲਣਾ ਚਾਹੀਦਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।